ਪੰਜਾਬ ਦੀ ਇੱਕ ਵੀ ਗੱਜ ਜਗ੍ਹਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਲੁਟੇਰਿਆਂ ਨੂੰ ਖੋਹਣ ਨਹੀਂ ਦੇਗੀ, ਜਿੰਨਾ ਮਰਜ਼ੀ ਸਿਰ ਧੜ ਦਾ ਜ਼ੋਰ ਚਾਹੇ ਉਹ ਲਗਾ ਲੈਣ।
ਅੱਜ ਇਹ ਸਰਕਾਰ ਬਿਨਾਂ ਪੈਸਿਆਂ ਤੋਂ ਸਾਡੀ ਜ਼ਮੀਨ ਲੁੱਟਣਾ ਚਾਹੁੰਦੀ ਹੈ।
ਸ਼੍ਰੋਮਣੀ ਅਕਾਲੀ ਦਲ ਡਟ ਕੇ ਪੰਜਾਬ ਦੀ ਪਹਿਰੇਦਾਰ ਜਮਾਤ ਖੜ੍ਹੀ ਹੈ ਤੇ 1 ਇੰਚ ਵੀ ਕਿਸਾਨ ਦੀ ਜ਼ਮੀਨ ਲੁੱਟਣ ਨਹੀਂ ਦਿਆਂਗੇ।
ਇਕਜੁੱਟ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ। ਸ਼੍ਰੋਮਣੀ ਅਕਾਲੀ ਦਲ ਸਾਰੇ ਤੁਹਾਨੂੰ ਹੱਕ ਲੈ ਕੇ ਦਊ, ਜਿਹਦੇ ਤੁਸੀਂ ਹੱਕਦਾਰ ਹੋ।
ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ।
ਕੰਨ ਖੋਲ੍ਹ ਕੇ ਸੁਣ ਲਵੇ ਪੰਜਾਬ ਸਰਕਾਰ, ਭਗਵੰਤ ਮਾਨ, ਕੇਜਰੀਵਾਲ, ਮੰਤਰੀ, ਐਮਐਲਏ, ਜੇ ਪਾਲਿਸੀ ਵਾਪਸ ਨਾ ਹੋਈ, ਤੁਹਾਡੇ ਮੰਤਰੀ ਤੇ ਤੁਹਾਡੇ ਐਮਐਲਏ ਪਿੰਡ ਦੀ ਜੂਹ 'ਚ ਨਹੀਂ ਵੜਨ ਦਿੰਦੇ।
ਮੈਂ ਕਈ ਵਾਰ ਕਿਹਾ, ਤੁਸੀਂ ਪੰਜਾਬ ਦੇ ਕਿਸੇ ਵੀ ਕੋਨੇ ਚਲੇ ਜਾਓ, ਜੋ ਕੁਝ ਵੀ ਬਣਿਆ ਹੈ, ਅਕਾਲੀ ਦਲ ਦੀ ਸਰਕਾਰਾਂ ਨੇ ਹੀ ਬਣਾਇਆ ਹੈ। ਆਹ ਦਿੱਲੀ ਵਾਲੀਆਂ ਜਿੰਨੀਆਂ ਪਾਰਟੀਆਂ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਹੈ, ਭਾਵੇਂ ਕੋਈ ਹੋਰ ਪਾਰਟੀ ਹੈ, ਆ ਦਰਦ ਨਹੀਂ ਇਹਨਾਂ ਦਾ ਤੁਹਾਡੇ ਪ੍ਰਤੀ। ਜੇ ਤੁਹਾਡੇ ਪ੍ਰਤੀ ਦਰਦ ਹੈ ਤੇ ਤੁਹਾਡੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ। 105 ਸਾਲ ਦਾ ਇਤਿਹਾਸ ਹੈ, 105 ਸਾਲ ਦਾ ਇਤਿਹਾਸ ਹੈ। ਆ ਅਕਾਲੀ ਦਲ ਕੋਈ ਸੁਖਬੀਰ ਸਿੰਘ ਬਾਦਲ ਦੀ ਜਾਇਦਾਦ ਨਹੀਂ। ਤੁਹਾਡੇ ਬਜ਼ੁਰਗਾਂ ਨੇ, ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਹੈ। ਜੇ ਧਰਨਾ ਲਾਉਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਜੇ ਜੇਲ੍ਹਾਂ ਜਾਣਾ, ਤੁਹਾਡੇ ਬਜ਼ੁਰਗਾਂ ਨੇ ਪਰਵਾਹ ਨਹੀਂ ਕੀਤੀ। ਅੱਜ ਮੈਂ ਦੇਖ ਰਿਹਾ, ਇੰਨੇ ਮੀਂਹ ਦੇ ਬਾਵਜੂਦ ਤੁਸੀਂ ਖੜ੍ਹੇ ਹੋ, ਉਹ ਸਪਿਰਿਟ ਮੈਂ ਤੁਹਾਡੇ 'ਚ ਦੇਖ ਰਿਹਾ, ਤੁਹਾਡੇ ਬਜ਼ੁਰਗਾਂ ਵਾਲੀ ਸਪਿਰਿਟ ਮੈਂ ਤੁਹਾਡੇ 'ਚ ਦੇਖ। ਹੁਣ ਆਹ ਜੰਗ ਸ਼ੁਰੂ ਹੋ ਗਈ ਹੈ। ਆਹ ਜੰਗ ਉਦੋਂ ਖਤਮ ਹੋਊਗੀ ਤੇ ਜਦੋਂ ਚੰਡੀਗੜ੍ਹ ਦੇ ਪੰਜਾਬ ਦੇ ਸੈਕਟਰੀਏਟ ਉੱਤੇ ਅਕਾਲੀ ਦਲ ਦਾ ਝੰਡਾ ਝੁੱਲੂਗਾ, ਉਦੋਂ ਤੱਕ।
ਬੋਲੇ ਸੋ ਨਿਹਾਲ।
ਸ਼੍ਰੋਮਣੀ ਅਕਾਲੀ ਦਲ।